ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਕਰਨਵੀਰ ਸਿੰਘ। ਰਾਤ ਮੰਨ ਲਓ ਅੰਧੇਰਾ ਹੋਣ ਕਰਕੇ ਟਨਲ ਆਪਾਂ ਨੂੰ ਕ੍ਰਾਸ ਨਹੀਂ ਕਰਨ ਦਿੱਤੀ ਗਈ ਬਾਈਆਂ ਨੇ, ਕਿਉਂਕਿ ਅੱਠ ਵਜੇ ਦਾ ਸਮਾਂ ਹੋ ਚੁੱਕਾ ਸੀ ਤੇ ਰਾਤ ਫਿਰ ਆਪਾਂ ਇੱਥੇ ਹੀ ਠਹਿਰੇ। ਤੇ ਇੱਥੇ ਤਕਰੀਬਨ ਮੰਨ ਲਓ ਸਾਰੇ ਮੰਨ ਲਓ C R P F force ਹੋ ਗਈ, ਪੁਲਿਸ ਫੋਰਸ ਹੋ ਗਈ, ਮੇਨਟੇਨੈਂਸ ਵਾਲੇ ਹੋ ਗਏ, ਮਤਲਬ ਸਾਰਿਆਂ ਦੇ ਆਫਿਸ ਬਣੇ ਹੋਏ ਆ ਤੇ ਰਹਿਣ ਵਾਸਤੇ ਥਾਂ ਵੀ। ਤੇ ਉਹ ਸਾਹਮਣੇ ਇੱਕ ਤੁਹਾਨੂੰ ਚੀਜ਼ ਦਿਖਾਉਣੀ ਹੈ, ਦੇਖੋ ਕਿਵੇਂ ਝੋਨਾ ਪੱਕਿਆ ਹੋਇਆ। ਮੰਨ ਲਓ ਬਸ ਦਸ ਪੰਦਰਾਂ ਦਿਨਾਂ ਨੂੰ ਮੰਨ ਲਓ ਕੱਟਿਆ ਜਾਊਗਾ, ਐ ਪੂਰਾ ਪੱਕਿਆ ਪਿਆ ਦੇਖੋ। ਹਾਂਜੀ, ਆਪਾਂ ਅੱਜ ਵਧ ਰਹੇ ਹਾਂ ਜੀ ਸ਼੍ਰੀਨਗਰ ਵੱਲ। ਫਿਲਹਾਲ ਪਹੁੰਚ ਚੁੱਕੇ ਹਾਂ ਆਪਾਂ ਹੁਣ ਕੁਲਗਾਮ ਡਿਸਟ੍ਰਿਕਟ ਦੇ ਵਿੱਚ ਤੇ ਇਹ ਵੀਰ ਮਿਲੇ ਨੇ ਆਪਾਂ ਨੂੰ। ਹਾਂਜੀ ਬ੍ਰਦਰ, ਕੀ ਹਾਲ ਚਾਲ ਨੇ?
हाँ जी, बस ठीक।
ਕੀ ਨਾਮ ਆਪਣਾ?
हाँ, ज़ुबैर नाम।
ਔਰ ਭਾਈ ਸਾਹਿਬ ਬਤਾ ਰਹੇ ਥੇ ਕਿ ਮਤਲਬ ਇਹਨਾਂ ਨੇ ਪੰਜ ਸਾਲ ਪੰਜਾਬ ਚ ਲਾਏ ਲੁਧਿਆਣੇ, ਤੇ ਤਾਈਓ ਮਤਲਬ ਇਹਨਾਂ ਨੇ ਰੋਕ ਲਿਆ ਆਪਾਂ ਨੂੰ, ਕਹਿੰਦੇ ਸਰਦਾਰ ਜੀ ਕਿੱਧਰ ਜਾ ਰਹੇ?
बस ठीक। हाँ।
ਫਿਰ ਆਪਾਂ ਦੱਸਿਆ ਸਾਰਾ ਕੁਛ ਹੈ ਨਾ। ਤੇ ਹੁਣ ਵੀਰੇ ਰਸਤਾ ਪਲੇਨ ਅੱਗੇ श्रीनगर तक?
हाँ, प्लेन श्रीनगर तक।
और आज साथ में ले चलते हैं।
<laughs> नहीं यार,
हैं?
जाते हैं जाते हैं।
अच्छा, और क्या करते आजकल?
बस ऐसे ही घूमते रहते हैं।
ਚਲੋ ਵਧੀਆ। ਤੇ ਮਤਲਬ ਇਸ ਤੋਂ ਅੱਗੇ ਕਿਹੜਾ ਡਿਸ- ਜ਼ਿਲ੍ਹਾ ਆਏਗਾ?
हम्म।
ਇਸ ਤੋਂ ਅੱਗੇ ਕੌਣ ਸਾ ਜ਼ਿਲ੍ਹਾ ਆਏਗਾ?
हाँ, आएगा यही अनंतनाग आएगा।
ਅੱਛਾ, ਟਨਲ ਕ੍ਰਾਸ ਕਰਨ ਤੋਂ ਬਾਅਦ ਨਾ ਤਕਰੀਬਨ ਸ਼੍ਰੀਨਗਰ ਤੱਕ ਦਾ ਰਸਤਾ ਪਲੇਨ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਪਣੇ ਮੰਨ ਲਓ ਪੂਰੇ ਵਧੀਆ ਏਰੀਏ ਦੇ ਵਿੱਚ ਝੋਨੇ ਖੜੇ ਹੁੰਦੇ ਨੇ ਘੈਂਟ ਪੂਰੇ, ਉਵੇਂ ਪੂਰਾ ਘੈਂਟ ਝੋਨਾ ਖੜਾ ਹੋਇਆ। ਦੇਖੋ, ਇੱਥੇ ਘੱਟੋ ਘੱਟ ਮੈਂ ਤੀਹ ਚਾਲੀ ਕਿਲੋਮੀਟਰ ਮੰਨ ਲਓ ਕਵਰ ਕਰ ਚੁੱਕਾ ਹਾਂ ਤੇ ਐਵੇਂ ਹੀ ਬਹੁਤ ਸੋਹਣੀ ਫਸਲ ਖੜੀ ਹੋਈ ਹੈ। ਕਿਆ ਬਾਤਾਂ ਨੇ, ਬਹੁਤ ਸੋਹਣਾ ਝੋਨਾ ਖੜਾ ਹੋਇਆ। ਇਹ ਹੈ ਜੀ ਕਸ਼ਮੀਰ ਦੀ ਮੇਨ ਸ਼੍ਰੀਨਗਰ ਦੀ ਸੇਬਾਂ ਦੀ ਮਾਰਕੀਟ, ਜਿੱਥੇ ਕਿ ਮੰਨ ਲਓ ਟਰੱਕਾਂ 'ਚ ਲੋਡ ਹੋ ਕੇ ਆਪਣੇ ਭਾਰਤ ਵਿਦੇਸ਼ਾਂ ਦੇ ਵਿੱਚ ਮੰਨ ਲਓ ਸੇਬ ਜਾਂਦੇ ਨੇ ਇੱਥੋਂ। ਇਹ ਮੰਨ ਲਓ ਘੱਟੋ ਘੱਟ ਵੀ ਵੀਹ ਪੱਚੀ ਏਕੜ ਦੇ ਵਿੱਚ ਹੋਊਗੀ, ਉਹ ਬਹੁਤ ਅੱਗੋਂ ਤੀਕਰ ਆ। ਮੰਨ ਲਓ ਉਹ ਸਾਹਮਣੇ ਦਿਸ ਰਹੀਆਂ ਨੇ ਪਹਾੜੀਆਂ। ਰਸਤੇ 'ਚ ਆਉਂਦਾ ਜੀ ਇੱਕ ਪਿੰਡ ਆਉਂਦਾ ਹੈ, ਜਿੱਥੇ ਤਕਰੀਬਨ ਮਤਲਬ ਹਰ ਘਰ ਦੇ ਵਿੱਚ ਬੈਟ ਬਣਾਏ ਜਾਂਦੇ ਨੇ ਕ੍ਰਿਕਟ ਵਾਲੇ। ਦੇਖੋ, ਪ੍ਰੋਪਰ ਮੰਨ ਲਓ ਬੈਟ ਬਣਾ ਕੇ ਬਾਲ, ਵਿਕਟਾਂ, ਪ੍ਰੋਪਰ ਮੰਨ ਲਓ ਕਿੱਟ ਤਿਆਰ ਕਰੀ ਜਾਂਦੀ ਇੱਥੇ।
ਸਾਰਾ ਪਿੰਡ ਹੀ ਮੰਨ ਲਓ ਇਸ ਕੰਮ ਤੇ ਹੈ, ਜਾਂ ਫਿਰ ਮੰਨ ਲਓ ਜਿਹੜੀ ਸੇਬ ਪੈਕ ਕਰਨ ਵਾਲੀਆਂ ਪੇਟੀਆਂ ਹੁੰਦੀਆਂ ਨੇ, ਜਾਂ ਫਿਰ ਕਈ ਉਹ ਬਣਾਉਂਦੇ ਨੇ ਕਿ ਤਕਰੀਬਨ ਲੱਕੜ ਦਾ, ਲੱਕੜ ਤੋਂ ਮੰਨ ਲਓ ਸਮਾਨ ਐਵੇਂ ਦਾ ਤਿਆਰ ਕਰਦੇ ਨੇ। ਆਪਣੇ ਤਾਂ ਵੈਸੇ ਕਈ ਲੋਕ ਐਵੇਂ ਹੀ ਛੱਤਾਂ ਬਣਾ ਲੈਂਦੇ ਨੇ ਸ਼ੋਅ ਵਜੋਂ, ਪਰ ਇੱਧਰ ਮੰਨ ਲਓ ਜ਼ਰੂਰਤ ਹੈ ਕਿ ਕਿਉਂਕਿ ਨਵੰਬਰ, ਦਸੰਬਰ, ਜਨਵਰੀ ਤਿੰਨ ਮਹੀਨੇ ਬਹੁਤ ਜ਼ਿਆਦਾ ਬਰਫ਼ ਪੈਂਦੀ ਹੈ ਇੱਥੇ, ਤੇ ਆਮ ਛੱਤਾਂ, ਫਲੈਟ ਛੱਤਾਂ ਤੇ ਫਿਰ ਬਰਫ਼ ਖੜ੍ਹ ਜਾਂਦੀ ਹੈ, ਲਾਉਣੀ ਬਹੁਤ ਔਖੀ ਹੋ ਜਾਂਦੀ, ਤਾਂ ਕਰਕੇ ਇਸ ਮੰਨ ਲਓ ਸ਼ੇਪ ਦੇ ਬਣਾਏ ਜਾਂਦੇ ਘਰ। ਦੇਖੋ ਕਿੰਨੀ ਮਿਹਨਤ ਹੈ। ਸਤਿ ਸ੍ਰੀ ਅਕਾਲ ਜੀ। ਇਹ ਖੜਾ ਜੀ ਸੀ ਆਰ ਪੀ ਐਫ ਦਾ ਝੋਟਾ, ਦੇਖੋ ਟੋਟਲੀ ਬੁਲਟ ਪ੍ਰੂਫ ਫੋਰ ਬਾਈ ਫੋਰ ਮੰਨ ਲਓ।
ਸਦਾ ਹਮਾਰੇ ਪੱਛਾ, ਸ੍ਰੀ ਅਸਿ ਕਰਿਓ ਰੱਛਾ। ਰਾਖ ਲਿਹੋ ਮੋਇ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਪੁਰੀ ਚਤੁਰਦਸ ਕੰਤਾ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵ ਜੀ ਅਵਤਰਾ। ਕਾਲ ਪਾਏ ਕਰ ਬਿਸ਼ਨ।